ਇਹਨਾਂ ਦੇ ਵਿੱਚੋਂ ਜੇ ਦੇਖਿਆ ਜਾਵੇ, ਅੱਗੇ ਅਫੀਮ ਦਾ ਰੌਲਾ ਬਹੁਤ ਪਿਆ ਵੀ ਇਹ ਚ ਕੈਮੀਕਲ ਹੈ, ਮੌਤਾਂ ਹੋ ਰਹੀਆਂ ਨੇ ਲੋਕਾਂ ਦੀਆਂ। ਇਹ ਵਾਕਿਆ ਹੀ ਇਹ ਗੱਲ ਸਹੀ ਹੈ ਵੀ ਕੋ ਪਾਉਂਦੇ ਨੇ ਇੱਕ ਮਾੜਾ ਮੋਟਾ ਸਮਾਨ ਮਿਕਸ ਅਪ ਕਰ ਦਿੰਦੇ ਨੇ ਵਿੱਚ ਇਹ?
ਅਫੀਮ ਮਿਲਦੀ ਤਾਂ ਹੈਗੀ ਜੀ, ਚੋਟੀ ਦੀ ਮਿਲਦੀ ਕਦੇ ਕਦਾਈ ਸਰੀ ਸੁਰੀ ਵੱਲੋਂ ਜੇ ਆ ਜੀ ਤਾਂ ਕੋਈ ਡਰਾਈਵਰ ਲੈ ਆਉਂਦਾ। ਇੱਥੇ ਤਾਂ ਦਈ ਆਉਂਦੇ ਵਿੱਚ ਕੈਮੀਕਲ ਪਾ ਪਾ, ਸਪਰੇਆਂ ਸਪਰੂਆਂ ਮਾਰੀਆਂ ਹੁੰਦੀਆਂ।
ਹੂੰ ਹੂੰ
ਮਾੜੀ ਹੁੰਦੀ, ਮੱਚਦੀ ਨਹੀਂ ਪੂਰੀ ਮਚਾਇਆ।
ਹੂੰ ਹੂੰ
ਤੇ ਇਹਨਾਂ ਵੀ ਡੋਡੇ ਜਿਵੇਂ ਪਿੰਡ ਗੋਂਗਲੂ ਹੁੰਦੇ ਏਡੇ ਏਡੇ ਮਿਲਦੇ ਜੀ। ਇੱਧਰ ਡੋਡੇ ਬੜੇ ਵਧੀਆ ਮਿਲਦੇ, ਮਿਲਦੇ ਤਾਂ ਮਹਿੰਗੇ ਆ ਪਰ ਫੁੱਲ ਬੜੇ ਭਾਰੇ ਹੁੰਦੇ ਆ ਜੀ।
ਇਹ BC ਕਿੱਥੇ, ਆਪਣੇ ਇੱਥੇ BC ਚ ਮਿਲਦੇ ਇੱਧਰ ਹੈ?
ਨਹੀਂ ਨਹੀਂ, ਡੋਡੇ ਤਾਂ ਇੱਥੇ ਵੀ ਮਿਲੀ ਜਾਂਦੇ ਆ ਜੀ।
ਉਹ ਇੱਥੇ ਮਿਲਦੇ, ਓਕੇ। ਹੂੰ।
ਅਫੀਮ ਚੰਗੀ ਚੋਟੀ ਦੀ ਸਰੀ ਸੁਰੀ ਵੱਲੋਂ ਲੱਭਦੀ ਆ ਜੀ, ਇੱਧਰ ਨਹੀਂ ਇੰਨੀ ਵਧੀਆ ਆਉਂਦੀ। ਇੱਧਰ ਸਪਰੇਆਂ ਸਪਰੂਆਂ ਵੱਜੀਆਂ ਹੁੰਦੀਆਂ, ਗੰਦ ਹੀ ਹੁੰਦਾ ਜੀ ਜ਼ਿਆਦਾ, ਚੋਟੀ ਦੀ ਅਫੀਮ ਬਹੁਤ ਘੱਟ ਆਉਂਦੀ ਹੈ ਜੀ।
ਪਰ ਜਿਹੜੇ ਡੋਡੇ ਉਹ ਚ ਤਾਂ ਕੋਈ ਮਿਕਸ ਅਪ ਨਹੀਂ ਕਰ ਸਕਦਾ, ਅਫੀਮ ਚ ਤਾਂ ਕਰ ਸਕਦੇ ਨੇ।
ਨਹੀਂ, ਡੋਡਿਆਂ ਦਾ ਕੋਈ ਮਿਕਸ ਅਪ ਨਹੀਂ, ਬਸ ਧੋਤੇ ਨਾ ਹੋਣ, ਸੁੱਕੇ ਹੋਣ, ਵਿੱਚੋਂ ਖਸਕਾਸ ਕਾਲੀ ਕਿਰਦੀ ਹੋਵੇ ਤੇ ਮਿਸ਼ਰੀ ਪਾ ਕੇ ਪੀਸੇ ਹੋਣ।
ਅੱਛਾ, ਜਿਹੜੀ ਖਸਖਸ ਹੈ ਉਹ ਵੀ ਖਾਂਦੇ ਹੋ ਜਾਂ ਉਹ ਸਿੱਟ ਦੇਣੀ ਆ ਤਾਂ ਮੁੜ ਕੇ ਜਿਹੜਾ ਅਸਰ?
ਨਹੀਂ ਜੀ, ਜੇ ਤਾਂ ਖਸਖਸ ਸੁੱਟਤੀ ਤੇ ਡੋਡਿਆਂ ਦਾ ਜਿਹੜਾ ਪਾਊਡਰ ਬਣਾਉਣੇ ਆਪਾਂ, ਇਹ ਭੂਰਾ ਜਿਹਾ ਬਣਦਾ ਹੁੰਦਾ ਜੀ। ਖਸਖਸ ਸਮੇਤ ਪੀਸੀ ਡੋਡੇ ਥੋੜੇ ਜਿਹੇ ਕਾਲੇ ਬਣ ਜਾਂਦੇ ਹੁੰਦੇ ਆ।
ਓਕੇ।
ਜਿਹੜੇ ਖਸਕਾਸ, ਇਹਦਾ ਨਸ਼ਾ ਬਹੁਤ ਜ਼ਿਆਦਾ ਹੁੰਦਾ ਜੀ ਤੇ ਤੇਜ਼ ਹੁੰਦੀ ਆ ਥੋੜੀ ਜਿਹੀ, ਕਈਆਂ ਬੰਦਿਆਂ ਨੂੰ ਘਬਰਾਹਟ ਵੀ ਲੱਗ ਪੈਂਦੀ ਹੁਣ ਖਾ ਕੇ।
ਅੱਛਾ।
ਜਿਹੜਾ ਬੰਦਾ ਉਹੋ ਜਿਹਾ ਥੋੜਾ ਜਿਹਾ ਮਾੜਾ ਰੱਖਦਾ ਮਿਹਦਾ ਜਾਂ ਘੱਟ ਮਾਲ ਛਕਣ ਵਾਲਾ, ਉਹਦਾ ਖਸਕਾਸ ਬਾਹਰ ਕੱਢ ਦਿੰਦਾ ਜੀ।
ਅੱਛਾ। ਹੂੰ ਹੂੰ
ਤੇ ਆਪਾਂ ਤਾਂ ਐ ਵਿੱਚੇ ਦਲੀਲ ਨਾਲ ਪੀਹੀ ਦੀ ਜੀ, ਫਿਰ ਉਦੋਂ ਬਾਅਦ ਛਾਨੇ ਨਾਲ ਛਾਨੀ ਦਾ।
ਇਹਨਾਂ ਦੇ ਵਿੱਚੋਂ ਜੇ ਦੇਖਿਆ ਜਾਵੇ, ਅੱਗੇ ਅਫੀਮ ਦਾ ਰੌਲਾ ਬਹੁਤ ਪਿਆ ਵੀ ਇਹ ਚ ਕੈਮੀਕਲ ਹੈ, ਮੌਤਾਂ ਹੋ ਰਹੀਆਂ ਨੇ ਲੋਕਾਂ ਦੀਆਂ। ਇਹ ਵਾਕਿਆ ਹੀ ਇਹ ਗੱਲ ਸਹੀ?